ਲਓ ਵੀ, ਨੀਲੀ ਰਾਵੀ ਦੀਆਂ ਝੋਟੀਆਂ ਰਿੰਗ ਚ ਆਉਣੀਆਂ ਸ਼ੁਰੂ ਹੋ
ਨੀਲੀ ਰਾਵੀ ਜੀ।
ਸੋ ਦੇਖ ਸਕਦੇ ਹੋ ਤੁਸੀਂ ਸਾਹਮਣੇ।
ਲਿਆਓ ਜੀ ਇੱਧਰ, ਖੱਬੇ ਹੱਥ ਨੂੰ ਲੈ ਕੇ ਆਓ ਜੀ, ਐ ਇੱਧਰ ਕਰੋ।
ਨੀਲੀ ਰਾਵੀ ਦੀਆਂ ਝੋਟੀਆਂ ਦੋਸਤੋ ਰਿੰਗ ਚ ਆ ਰਹੀਆਂ।
ਚਾਰ ਪੈਰ ਚਿੱਟੇ, ਮੱਥੇ ਫੁੱਲ, ਪੂੰਛ ਚਿੱਟੀ, ਨੀਲੀ ਰਾਵੀ ਦੀ ਪਛਾਣ। ਅੱਖਾਂ ਬਿੱਲੀਆਂ, ਬਿੱਲੀਆਂ ਅੱਖਾਂ ਵਾਲੀਆਂ। ਲਿਆਓ ਬਈ ਨੀਲੀ ਰਾਵੀ। ਖੀਰੀਆਂ, ਆਹ ਖੀਰੀ ਹੈ। ਅੱਛਾ।
ਸੋ ਦੋਸਤੋ, ਦੇਖ ਸਕਦੇ ਸਾਹਮਣੇ ਤੁਸੀਂ ਖੀਰੀਆਂ ਝੋਟੀਆਂ। ਸੋ ਕਿੱਦਾਂ ਭੇਜਾ?
ਵਧੀਆ ਵਧੀਆ ਵੀਰੇ।
ਕਿਹੜੇ ਬੁੱਲ ਦੀ ਆ?
ਇਹ ਪਿਸਟਲ ਦੀ।
ਠੀਕ ਹੈ ਜੀ। ਇਹਦੀ ਕਿੰਨੀ ਉਮਰ ਹੋ ਗਈ ਯਾਰ?
ਇਹ ਵੀਰੇ ਖੀਰੀ ਆ।
ਉਮਰ ਕਿੰਨੀ ਕੁ ਹੋਊਗੀ ਅੰਦਾਜ਼ਾ?
26 ਮਹੀਨੇ।
26 ਮਹੀਨੇ, ਠੀਕ ਆ। ਗਾਂਹ ਗੱਭਣ ਵੀ ਹੋ ਗਈ ਹੋਊਗੀ ਫਿਰ?
ਹਾਂਜੀ ਬਾਈ, 3.5 ਮਹੀਨਿਆਂ ਦੀ।
ਕਿਹੜੇ ਬੁੱਲ ਤੋਂ?
ਇਹ ਹੈਗੀ ਆ ਤੋਂ
ਸਮੁੰਦਰ ਤੋਂ।
ਸਮੁੰਦਰ ਤੋਂ। ਨਹੀਂ, ਸੋਹਣੀ ਆ ਝੋਟੀ, ਮਾਲਕ ਸੁੱਖ ਰੱਖੇ। ਲਓ ਵੀ ਮਿੱਤਰੋ, ਆਉਣ ਲੱਗ ਪਿਆ ਗੜ੍ਹ ਨੀਲੀ ਦਾ।
ਚਾਰ ਪੈਰ ਚਿੱਟੇ, ਮੱਥੇ ਫੁੱਲ, ਚਿੱਟੀ ਪੂੰਛ, ਬਿੱਲੀਆਂ ਅੱਖਾਂ, ਪਛਾਣ।
ਕਰਦੀਆਂ ਥੋੜ੍ਹੀ ਜਿਹੀ ਐਚ ਵੀ।
ਜ਼ੋਰ ਲਾਉਂਦੇ ਆ, ਪੂਰਾ ਜ਼ੋਰ ਬਈ।
ਸੋ ਦੋਸਤੋ,
ਜੋ ਕੰਪੀਟੀਸ਼ਨ ਚੱਲ ਰਿਹਾ ਨੀਲੀ ਰਾਵੀ ਖੀਰੀਆਂ ਝੋਟੀਆਂ ਦਾ, ਇਸ ਦੇ ਨਾਲ ਹੀ ਮੋਰਾ ਖੀਰੀਆਂ ਝੋਟੀਆਂ ਦਾ ਮੁਕਾਬਲਾ ਸ਼ੁਰੂ ਹੋ ਜਾਣਾ। ਸੋ ਮੋਰਾ ਝੋਟੀਆਂ ਵਾਲਿਆਂ ਨੂੰ ਵੀ, ਕਿਸਾਨਾਂ ਨੂੰ ਬੇਨਤੀ ਹੈ ਕਿ ਉਹ ਆਪਣੀਆਂ ਝੋਟੀਆਂ ਨੂੰ ਤਿਆਰ ਕਰਕੇ ਉਹ ਜਿਹੜਾ ਓਪਨ ਰਿੰਗ ਉਹਦੇ ਵਿੱਚ ਲੈ ਆਓ, ਕਿਉਂਕਿ ਇਹ ਕੰਪੀਟੀਸ਼ਨ ਜਿਹੜਾ ਇਸ ਦੇ ਨਾਲ ਹੀ ਅਸੀਂ ਮੋਰਾ ਖੀਰੀਆਂ ਝੋਟੀਆਂ ਦਾ ਮੁਕਾਬਲਾ ਨਾਲ ਹੀ ਇਹਦੇ ਕਰਾ ਦੇਣਾ।
सो इनका जो पुरानी ब्रीड इनका कंपटीशन करवाना
ਦੇਖ ਸਕਦੇ ਆ ਤੁਸੀਂ ਦੋਸਤੋ, ਜੱਜ ਸਾਹਿਬਾਨ ਤੇ ਜਿੰਨੀਆਂ ਵੀ ਝੋਟੀਆਂ ਆਈਆਂ ਸੀਗੀਆਂ, ਸਾਰੀਆਂ ਲਾਈਨ ਅਪ ਕਰ ਲਈਆਂ।
शौक से रखते हैं।
ਕੱਲੀ ਨਾਲ ਕੱਲੀ ਤੋਰ ਕੇ ਦੇਖਣੀ ਇਹਨਾਂ ਨੇ ਇੱਥੇ।
क्योंकि दूध में मुर्रा इससे आगे चले गई, पर इसकी भी एक अपनी जगह है।
ਸੋ ਦੇਖ ਸਕਦੇ ਸਾਹਮਣੇ ਤੁਸੀਂ, ਬਹੁਤ ਹੀ ਚੰਗੀਆਂ ਝੋਟੀਆਂ ਜਿਹੜੀਆਂ ਪਹੁੰਚੀਆਂ, ਦੇਖ ਸਕਦੇ ਆ। ਕਰੜਾ ਰੱਖ ਹੱਥ।
ਥੋੜ੍ਹਾ ਦਰਸ਼ਕਾਂ ਨੂੰ ਵੀ ਮੇਰੀ ਬੇਨਤੀ ਹੈ, ਜਿਹੜੇ ਪਹਿਲੇ ਰਾਊਂਡ ਦੇ ਵਿੱਚ ਬੈਠੇ ਹੈ,
ਝੋਟੀ ਆ ਵੀ ਬਹੁਤ ਘੈਂਟ ਆ ਬਾਈ।
ਬਚ ਕੇ ਰਹਿਣਾ ਮਾੜਾ ਜਿਹਾ।
ਸੋਹਲ ਸਾਹਿਬ ਲੈ ਕੇ ਆਏ ਆ।
तो जज साहब अपने अपने काम पे लग चुके हैं। इनके ਕੋਈ ਵੀ ਯੂਟਿਊਬਰ ਬਿਨਾਂ ਪਰਮਿਸ਼ਨ ਤੋਂ ਅੰਦਰ ਨਾ ਆਵੇ ਜੀ। ਪਲੀਜ਼ ਬਾਹਰਲੇ ਪਾਸੇ ਬਣਾਓ, ਬਾਹਰ ਸੇ। ਬਾਈ ਜੀ ਜਾਣ ਦਿਓ, ਸਾਈਡ ਤੇ ਆਇਓ ਜੀ। ਰੋਕ ਵੀ ਬਣਾ ਸਿੰਘ ਦਾ 8ਵਾਂ ਨੰਬਰ ਹੈ, ਤਰਨ ਤਾਰਨ ਤੋਂ ਜੀ। ਪ੍ਰਧਾਨ ਜੀ ਨੂੰ ਬੇਨਤੀ ਹੈ, ਆ ਗਏ ਮਸਾਂ ਹੀ ਪਹੁੰਚੇ ਇੱਥੇ, ਕਿਰਪਾ ਕਰਕੇ ਆਓ ਵੀ ਰਿੰਗ ਦੇ ਵਿੱਚ। ਬਾਕੀ ਕਮੇਟੀ ਮੈਂਬਰਾਂ ਨੂੰ ਵੀ ਬੇਨਤੀ, ਆ ਜਾਓ। ਚੁਆਈ ਕਮੇਟੀ ਵਾਲੇ ਵੀ ਆ ਜਾਓ ਬਈ, ਆਜੋ ਸਾਰੇ। ਆਪਾਂ ਇਹਨਾਂ ਦੇ ਟਰੋਫੀ ਵੀ ਦੇ ਦੇਣੇ ਜੀ, ਫੁੱਲ ਵੀ ਲਾ ਦੇਣੇ। ਸੋ ਪਲੀਜ਼ 8ਵਾਂ ਨੰਬਰ ਜੀ, ਅਰਸ਼ ਸਿੰਘ ਦਾ ਜੀ। ਪ੍ਰਧਾਨ ਜੀ ਲਾਓ ਜੀ ਫਿਰ, ਫੜਾਓ ਫੁੱਲ ਬਈ।
ਦੋਸਤੋ, ਆਹ ਝੋਟੀ ਪੰਜਵੇਂ ਨੰਬਰ ਤੇ ਰਹੀ ਆ, ਦੇਖ ਸਕਦੇ ਤੁਸੀਂ ਸਾਹਮਣੇ, ਬਹੁਤ ਹੀ ਚੰਗੀ ਝੋਟੀ ਸੀਗੀ। ਤੇ ਆਹ ਜਿਹੜੀ ਝੋਟੀ ਹੈ ਚੌਥੇ ਨੰਬਰ ਤੇ ਰਹੀ ਆ। ਸੋ ਦੇਖ ਸਕਦੇ ਆ, ਬਹੁਤ ਹੀ ਸ਼ੌਕੀਨ ਝੋਟੀਆਂ ਆਈਆਂ ਸੀਗੀਆਂ ਕੰਪੀਟੀਸ਼ਨ 'ਚ।
ਚੌਥਾ ਲਿਓ। ਲਓ ਜੀ,
ਨਾਲ ਫੋਟੋ ਕਰ ਚੰਗਾ ਅੱਗੇ
ਤੀਜਾ ਝੋਲਾ।
ਚੱਲ।
ਲਓ ਵੀ ਤੀਜੇ ਨੰਬਰ ਦਾ ਝੋਲਾ ਲਿਆਓ ਵੀ, ਤੀਜੇ ਨੰਬਰ ਦਾ। ਚੌਥਾ ਮਨਦੀਪ ਸਿੰਘ ਰੌਲੀ ਬੋਲਿਆ ਮੈਂ ਜੀ, ਚੌਥਾ ਰੌਲੀ ਵਾਲੇ ਆਓ ਜੀ। ਮੈਂ
ਆਪਦੇ ਮੋਬਾਈਲ ਤੋਂ ਕਰ। ਹਾਂ ਠੀਕ, ਕੋਈ ਨਹੀਂ। ਸੋ ਆ ਹੁਣ ਦੋਸਤੋ ਤੀਜੇ ਨੰਬਰ ਵਾਲੀ ਝੋਟੀ ਚੱਲੀ ਆ ਇੱਧਰ, ਦੇਖ ਸਕਦੇ ਤੁਸੀਂ ਸਾਹਮਣੇ।
ਲਓ ਜੀ, ਕਰਾਓ ਫੋਟੋ। ਹਾਂ, ਤੀਜਾ ਨੰਬਰ।
3 ਨੰਬਰ ਤੇ ਦੋਸਤੋ 311 ਨੰਬਰ ਟੈਗ ਤੁਸੀਂ ਦੇਖ ਸਕਦੇ ਸਾਹਮਣੇ, ਬਹੁਤ ਚੰਗੀ ਝੋਟੀ ਸ਼ੌਕੀਨ ਸੀਗੀ ਇਹ ਵੀ।
ਕਿਹਨੂੰ? ਤੀਜਾ ਨੰਬਰ ਜੀ, ਤੀਜਾ ਨੰਬਰ ਟੈਗ ਨੰਬਰ 311, ਸਤਨਾਮ ਸਿੰਘ ਮੰਗੇਵਾਲ। ਮੁਬਾਰਕਾਂ ਜੀ, ਬਹੁਤ ਬਹੁਤ। ਮਾਰਿਓ ਤਾੜੀਆਂ ਜੀ ਇੱਕ ਵਾਰੀ। ਤੀਜਾ ਨੰਬਰ ਹੈ ਜੀ ਸਤਨਾਮ ਸਿੰਘ ਮੰਗੇਵਾਲ ਦੀ। ਉਹ ਤੇਰਾ ਮਰ ਜੇ ਤੇਰਾ।
ਇੰਨਾ ਮਾਣ ਸਤਿਕਾਰ ਕਰਨ ਲੱਗੇ ਤੇਰਾ ਕਮਲੀਏ ਹੈ। ਪਾਓ ਜੀ, ਮਾੜਾ ਜਿਹਾ ਬਚਾ ਕੇ ਪਾਇਓ ਸ਼ੋਰੋ ਸਾਹਿਬ। ਹਾਂ ਬਸ, ਓਕੇ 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 ਓਕੇ, ਰੋਕ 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 ਰੋਕ, ਖੜ ਗਿਆ, ਖੜ, ਸਮਝ ਗਈ, ਸਮਝ ਗਈ, ਸਮਝ ਗਈ ਵੀ ਕੀ ਹੋ ਗਿਆ। ਬਸ ਕਰ ਸੈੱਟ ਮਾੜਾ ਜਿਹਾ ਵੀ, ਸੈੱਟ ਕਰ ਮਾੜਾ ਜਿਹਾ ਵੀ। ਹੋ ਗਿਆ ਬਸ, ਹੋ ਗਿਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਂ ਪਹਿਲੇ ਹੀ ਕਹਿ ਕੇ ਹਟਿਆ ਕਿ ਮੱਝ ਫੜਨ ਵਾਸਤੇ ਦੁੱਧ ਮੱਝ ਦਾ ਹੀ ਫੜਨਾ ਪੈਣਾ। niliravi ਫੜਨੀ, niliravi ਦਾ ਪਿਓ। ਧੰਨ ਹੈ ਬਾਈ ਯੋਧੇ ਜਿਹੜੇ ਨੇ ਕੰਪੀਟੀਸ਼ਨ ਤੱਕ ਲੈ ਕੇ ਆਉਂਦੇ। ਲੈ ਫੜੋ ਵੀ ਫੜੋ, ਕੋਈ ਵੀ ਸਾਨੂੰ ਜਲਦੀ ਸਪੀਡ ਮਾਰੋ, ਮੱਝ ਦੇ ਟਾਈਮ 'ਚ ਬਹੁਤਾ ਨਹੀਂ, ਟਾਈਮ ਥੋੜਾ ਹੁੰਦਾ ਇਸ ਕੰਮ 'ਚ।
ਲਓ ਵੀ ਮਿੱਤਰੋ, ਪੈਸਟਲ ਸਾਹਨ ਦੀ ਕੱਟੀ ਆ ਜਿਹੜੀ ਦੂਜੇ ਨੰਬਰ ਤੇ ਲੱਗੀ ਆ ਇੱਥੇ, ਤੁਸੀਂ ਦੇਖ ਸਕਦੇ ਆ।
ਹੈਂ
ਸੋ ਇਹ ਆ ਪੈਸਟਲ ਸਾਹਨ ਦੀ ਕੱਟੀ।
ਲਓ ਵੀ ਜਿਹੜੀਆਂ ਦੋ ਰਹਿ ਗਈਆਂ ਅੱਗੇ ਲਿਆਓ, ਜਿਹੜੀਆਂ ਦੋ ਰਹਿ ਗਈਆਂ। ਲਓ ਜੀ, ਦੂਜੇ ਦਾ ਨੰਬਰ ਹੈ ਜੀ, ਦੂਜਾ ਨੰਬਰ, ਦੂਜਾ ਨੰਬਰ ਬਈ। ਲਓ ਵੀ 306 ਨੰਬਰ ਕਾਸ਼ਦੀਪ ਸਿੰਘ ਜੀ ਜੀਰਾ, ਮਾਰ ਦਿਓ ਤਾੜੀ ਇੱਕ ਵਾਰ, ਦੂਜਾ ਨੰਬਰ ਹੈ ਜੀ। ਲਓ ਵੀ ਪਹਿਲਾ ਨੰਬਰ
ਦੂਜਾ ਨੰਬਰ ਮਿੱਤਰੋ ਪੈਸਟਲ ਸਾਹਨ ਦੀ ਕੱਟੀ ਦਾ।
ਨਿਰਮਲ ਸਿੰਘ ਜੀ, 538 ਨੰਬਰ ਹੈ, ਦਲੇਰ ਸਿੰਘ ਵਾਲਾ ਫਸਟ ਨਾਮ ਜੀ, ਮਾਰ ਦਿਓ ਤਾੜੀਆਂ ਜੀ।
ਆ ਪਹਿਲੇ ਨੰਬਰ ਤੇ ਲੱਗੀ ਆ ਦੋਸਤੋ, ਤੁਸੀਂ ਦੇਖ ਸਕਦੇ ਸਾਹਮਣੇ।
ਨਿਰਮਲ ਸਿੰਘ ਜੀ, ਮੁਬਾਰਕਾਂ ਜੀ ਪਹਿਲੇ ਨੰਬਰ ਦੇ ਲਈ।
ਸੋ ਇਹ ਆ ਪਹਿਲੇ ਨੰਬਰ ਵਾਲੀ ਦੋਸਤੋ, ਇਸ ਤੋਂ ਅੱਗੇ ਪਹਿਲੇ ਨੰਬਰ ਵਾਲੇ ਆਊਗੀ, ਇਹ 2 ਨੰਬਰ ਤੇ ਸੀ।
ਵਾਹ ਆ ਪਹਿਲੇ ਨੰਬਰ ਤੇ ਦੋਸਤੋ, ਬਹੁਤ ਹੀ ਟੌਪ ਦੀ ਝੋਟੀ ਸੀ ਇਹ।
ਲੈ ਵੀ ਪਹਿਲੇ ਨੰਬਰ ਦਾ ਚਾਅ ਬਹੁਤ ਹੈ ਬਈ ਪ੍ਰਧਾਨ ਜੀ। ਰੁਕ ਬਈ, ਰੁਕ ਰੁਕ ਰੁਕ, ਸਾਈਡ ਤੇ ਬਚਾ ਕੇ ਪਾਓ ਜੀ, ਬਚਾ ਕੇ, ਬਚਾ ਕੇ ਮਾੜਾ ਬਚਾ ਕੇ ਕੋਲ ਨੂੰ ਹੋ ਕੇ ਜੀ।
ਖੀਰੀਆਂ ਜੋ ਦੋਸਤੋ ਪਹਿਲੇ ਨੰਬਰ ਤੇ ਲੱਗੀ ਇਹ।
ਲਓ ਜੀ ਫਸਟ। ਦੂਰ ਹੋ ਜਾਓ ਮਾੜਾ ਜਿਹਾ ਭਾਈ, ਦੂਰ ਦੂਰ ਹੋ ਜਾਓ ਭਾਈ, ਦੂਰ। ਬਾਬਾ ਡਰਨਾ, ਹਾਂ ਦਿਲ ਕੜਾ ਰੱਖ। ਮਸੋਂ ਨੰਬਰ ਜਿੱਤਿਆ, ਮੁਬਾਰਕਾਂ ਜੀ ਪਹਿਲੇ ਵਾਲੇ ਨੂੰ। ਲਓ ਜੀ ਟਰੋਫੀ ਫੜੋ ਇੱਕ ਵਾਰ। ਪ੍ਰਧਾਨ ਜੀ ਸਾਡੇ ਦਲਜੀਤ ਸਿੰਘ ਸਦਰਪੁਰਾ ਜੀ ਟਾਈਮ ਕੱਢ ਕੇ ਆਏ ਜ਼ਰੂਰ ਜੀ। ਲਓ ਜੀ ਫਸਟ niliravi, ਫੜੋ ਵੀ ਫੜੋ। ਮਾੜੀਆਂ ਤਾੜੀਆਂ ਮਾਰ ਦਿਓ ਵੀ, ਪਹਿਲਾ ਨੰਬਰ ਆ ਬਈ, ਜ਼ੋਰ ਨਾਲ ਮਾਰ ਦਿਓ ਤਾੜੀਆਂ ਇੱਕ ਵਾਰ। ਮੁਬਾਰਕਾਂ ਜੀ ਬਹੁਤ ਬਹੁਤ।
ਪਹਿਲੇ ਨੰਬਰ ਤੇ ਦੋਸਤੋ।
ਲੈ ਫੜੋ ਜੀ ਟਰੋਫੀ ਫੜੋ।